ਆਮ ਆਦਮੀ ਪਾਰਟੀ ਦੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਵੱਲੋਂ ਸਰਹੰਦ ਦੇ ਵਾਰਡ ਨੰਬਰ 21 ਵਿਖੇ ਇੰਟਰਲੋਕ ਨਾਲ ਬਣਨ ਵਾਲੀਆਂ ਗਲੀਆਂ ਦਾ ਕੰਮ ਸ਼ੁਰੂ ਕਰਵਾਇਆ। ਇਸ ਮੌਕੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਸੰਬੋਧਨ ਕਰਦਿਆਂ ਕਿਹਾ ਕਿ ਇਨ੍ਹਾਂ ਗਲੀਆਂ ਦੇ ਬਣਨ ਨਾਲ ਸ਼ਹਿਰ ਦੇ ਵਿੱਚ ਲਗਭਗ ਇੰਟਰਲੋਕ ਨਾਲ ਬਣਨ ਵਾਲੀਆਂ ਗਲੀਆਂ ਦਾ ਕੰਮ ਸ਼ੁਰੂ ਹੋ ਜਾਵੇਗਾ।
ਲਾਲੂ ਮੰਦਰ ਵਾਲੀ ਜਿਹੜੀ ਗਲੀ ਸੀ, ਉਹ ਰਹਿੰਦੀ ਸੀ। ਅੱਜ ਉੱਥੇ ਲੌਕ ਟਾਇਲ ਦਾ ਅਸੀਂ ਉਦਘਾਟਨ ਕੀਤਾ। 6,14,000 ਚ ਲੌਕ ਟਾਇਲ ਲੱਗਣੀ ਆ ਤੇ ਹੁਣ ਤਕਰੀਬਨ ਤਕਰੀਬਨ ਸਾਡਾ ਸਾਰਾ ਸ਼ਹਿਰ ਜਿਹੜਾ ਕੰਪਲੀਟ ਹੋ ਜਾਊਗਾ। ਬਹੁਤ ਸਮੇਂ ਤੋਂ ਇਹ ਕੰਮ ਪੈਂਡਿੰਗ ਸੀ। ਖੁਸ਼ੀ ਹੈ ਕਿ ਅੱਜ ਅਸੀਂ ਜਿਹੜੇ ਸਾਡੇ ਸਤਿਕਾਰਯੋਗ ਸਾਥੀ ਆ ਵਾਰਡ ਨੰਬਰ 21 ਦੇ, ਉਹਨਾਂ ਨੂੰ ਇਹ ਸੁਗਾਤ ਦੇ ਰਹੇ ਹਾਂ। ਹੁਣ ਬਿਲਕੁਲ ਜਿਹੜਾ ਵਾਰਡ ਨੰਬਰ 21 ਹੈ, ਪੌਸ਼ ਹੋ ਜਾਊਗਾ, ਸਾਰੀ ਲੌਕ ਟਾਇਲ ਹੋ ਜਾਊਗੀ। ਤੇ ਥੋੜੀ ਬਹੁਤੀ ਜਿਹੜੀ ਪ੍ਰੋਬਲਮ ਹੈ, ਸਾਨੂੰ ਦੱਸਿਆ ਸਾਡੇ ਇਲਾਕਾ ਵਾਸੀਆਂ ਨੇ, ਮੁਹੱਲਾ ਵਾਸੀਆਂ ਨੇ ਕਿ ਸੀਵਰੇਜ ਦੀ, ਉਹ ਵੀ ਅਸੀਂ ਬਹੁਤ ਥੋੜੇ ਦਿਨਾਂ ਦੇ ਵਿੱਚ ਇਹਨਾਂ ਨੂੰ ਹੱਲ ਕਰਕੇ ਦੇਵਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।